ਨਹੀਂ, ਪਹਿਲਾਂ ਉਹਨਾਂ ਦਾ ਸਵਾਲ।
ਹਾਂਜੀ ਅਹ ਬਿਸ਼ਪ ਜੀ, ਤੁਸੀਂ ਵੀ ਕੰਮ ਕੀਤਾ ਮੂਵੀ ਦੇ ਵਿੱਚ, ਕੀ ਕਰੈਕਟਰ ਰਿਹਾ ਤੁਹਾਡਾ ਇਹਦੇ ਵਿੱਚ, ਥੋੜਾ ਜਿਹਾ ਉਹ ਦੱਸ ਦਿਓ।
ਹਾਂਜੀ।
ਮੇਰਾ ਕਰੈਕਟਰ ਸਾਡੀ ਫਿਲਮ ਦੇ ਵਿੱਚ ਯਾਰੀ ਦੋਸਤੀ ਦਾ। ਸੋ ਅਹ, ਯਾਰੀ ਦੋਸਤੀ ਇੱਕ ਤੁਹਾਨੂੰ ਵਧੀਆ ਇੱਕ ਬੌਂਡ ਵੇਖਣ ਨੂੰ ਮਿਲੂਗਾ, ਜਿਹੜੀ ਸਾਡੀ ਉੱਦਾਂ ਵੀ ਯਾਰੀ ਦੋਸਤੀ ਹੈਗੀ ਹੈ। ਸੋ ਉਹੀ ਉੱਦਾਂ ਵੀ ਯਾਰ ਆ ਤੇ ਫਿਲਮ 'ਚ ਵੀ ਇਹੀ ਯਾਰ ਆ, ਤੇ ਤੁਸੀਂ ਤੁਹਾਨੂੰ ਵਧੀਆ ਲੱਗੂਗਾ ਵੇਖਣ ਨੂੰ ਕਿ ਕੈਮਿਸਟਰੀ ਵਧੀਆ ਲੱਗੂਗੀ।
ਕਰੈਕਟਰ ਦਾ ਬਿਲਕੁਲ ਲੂਜ਼ ਨਹੀਂ ਹੈ।
ਲੂਜ਼ ਲੂਜ਼ ਕਿਉਂਕਿ ਇਹਨਾਂ ਨੇ ਹਮੇਸ਼ਾ ਕੱਸ ਕੇ ਰੱਖਿਆ। ਸੋ ਬਹੁਤ ਵਧੀਆ ਕਰੈਕਟਰ ਹੈ, ਜਦੋਂ ਫਿਲਮ ਵੇਖੋਗੇ ਤੁਹਾਨੂੰ ਵਧੀਆ ਲੱਗੂਗਾ।
ਤੁਸੀਂ ਵੀ ਸਿੰਗਰ
ਜੀ।
ਕਲਾਸਾਂ ਲਈਆਂ, ਬਟ ਇੰਨੀਆਂ ਜ਼ਿਆਦਾ ਨਹੀਂ ਲਈਆਂ ਕਿਉਂਕਿ ਮੈਂ ਬਹੁਤ ਤਗੜਾ ਐਕਟਰ ਹਾਂ ਜੀ ਪਹਿਲਾਂ ਹੀ ਬੇਸਿਕਲੀ ਵੈਸੇ ਹੀ।
ਜਿਹੜਾ ਬੰਦਾ ਸਿੰਗਰ ਹੁੰਦਾ ਉਹ ਰੋਜ਼ ਐਕਟਿੰਗ ਹੀ ਕਰਦਾ।
ਉਹ ਐਕਟਿੰਗ ਹੀ ਕਰਦਾ।
ਕਿੰਨੇ ਗਾਣੇ ਕੀਤੇ ਨੇ, ਉਹ ਬਿਨਾਂ ਐਕਟਿੰਗ ਤੋਂ ਤਾਂ ਹੋ ਹੀ ਨਹੀਂ ਸਕਦਾ, ਉਹਦੇ 'ਚ ਵੀ ਤਾਂ ਕਰੈਕਟਰ ਹੀ ਹੈ ਨਾ।
ਹਾਂ, ਪਰ ਪਰ ਮੈਂ ਹੁਣ ਸੋਚ ਰਿਹਾ ਮੈਂ ਨਾ ਮਿਸ ਕਰਤੇ ਇੰਨੇ ਸਾਲ, ਕਿਉਂਕਿ ਮੈਂ ਵੈਸੇ ਬਹੁਤ ਤਗੜਾ ਐਕਟਰ ਹਾਂ ਜੀ। ਮਤਲਬ ਜਦੋਂ ਤੁਸੀਂ ਫਿਲਮ ਵੇਖੋਗੇ, ਤੇ ਮੈਂ ਨਹੀਂ ਕਹਿ ਰਿਹਾ, ਤੁਸੀਂ ਫਿਲਮ ਵੇਖੋਗੇ ਜਾਂ ਤੁਸੀਂ ਟ੍ਰੇਲਰ ਵੀ ਵੇਖਿਆ ਹੋਏਗਾ, ਤੁਹਾਨੂੰ ਲੱਗਿਆ ਹੋਏਗਾ ਕਿ ਮੇਰੀ ਪਹਿਲੀ ਫਿਲਮ ਨਹੀਂ ਹੈਗੀ, ਕਿਉਂਕਿ ਮੈਂ ਸਿਨੇਮੇ ਨੂੰ ਬਹੁਤ ਡਿਫਰੈਂਟ ਤਰੀਕੇ ਨਾਲ ਦੇਖਦਾ। ਤੇ ਮੈਂ ਜਿਹੜੀ ਫਿਲਮ ਕੀਤੀ ਆ, ਇਹ ਕੁਝ ਪ੍ਰੂਫ ਕਰਨ ਵਾਸਤੇ ਨਹੀਂ ਕੀਤੀ, ਨਾ ਹੀ ਮੈਂ ਕਿਸੇ ਤੋਂ ਦੌੜ 'ਚ ਅੱਗੇ ਪਿੱਛੇ ਜਾਣ ਲਈ ਕੀਤੀ ਆ। ਫਿਲਮ ਮੈਂ ਆਪਣੇ ਮਨ ਵਾਸਤੇ ਕੀਤੀ ਆ। ਮੈਂ ਜਿਨ੍ਹਾਂ ਨੂੰ ਜਿਨ੍ਹਾਂ ਤੋਂ ਇੰਸਪਾਇਰਡ ਆ, ਮੈਂ ਉਹਨਾਂ ਨੂੰ ਪ੍ਰਾਊਡ ਫੀਲ ਕਰਨ ਵਾਸਤੇ ਫਿਲਮ ਕੀਤੀ ਆ। ਤੇ ਰਜੀਵ ਭਾਈ ਨੇ ਬਿਲਕੁਲ ਤਿਆਰੀ ਕਰਾਈ ਆ ਜੀ ਬੜੀ ਨੈਕਸਟ ਲੈਵਲ ਤਰੀਕੇ ਨਾਲ। ਤੇ ਪਰ ਹੁਣ ਮੈਂ ਇਹਨਾਂ ਤੋਂ ਵਧੀਆ ਐਕਟਿੰਗ ਕਰਦਾ।
ਅੱਛਾ।
ਫਿਲਮ ਵੇਖਣ ਦਾ ਜੀ, ਫਿਲਮਾਂ ਜੀ ਮੈਂ ਬਚਪਨ ਤੋਂ ਦੇਖ ਰਿਹਾ ਟੀਵੀ, ਜਦੋਂ ਦਾ ਟੀਵੀ ਨੂੰ ਦੇਖਿਆ, ਬਟ ਜਦੋਂ ਮੈਂ ਦੋ ਹਜ਼ਾਰ ਨੌ ਦਸ ਤੋਂ ਬਾਅਦ ਜ਼ਿਆਦਾ ਫਿਲਮਾਂ ਦੇਖਣੀਆਂ ਸ਼ੁਰੂ ਕੀਤੀਆਂ, ਕਿਉਂਕਿ ਮੈਂ ਉਦੋਂ ਬਹੁਤ ਜ਼ਿਆਦਾ ਵਿਹਲਾ ਸੀ, ਮੈਨੂੰ ਕੋਈ ਕੰਮ ਨਹੀਂ ਸੀ, ਫਿਰ ਮੈਂ ਫਿਲਮਾਂ ਵੇਖਦਾ ਸੀ। ਕਿਉਂਕਿ ਜਦੋਂ ਤੁਸੀਂ ਹਸਲਿੰਗ ਸਟੇਜ 'ਚ ਹੁੰਦੇ ਹੋ, ਜਦੋਂ ਤੁਸੀਂ ਮਿਹਨਤ ਕਰ ਰਹੇ ਹੁੰਦੇ ਹੋ, ਜਦੋਂ ਤੁਹਾਨੂੰ ਕੋਈ ਰਾਹ ਨਹੀਂ ਦਿਖਦਾ, ਤਾਂ ਦੋ ਚੀਜ਼ਾਂ ਰਾਹ ਦਿਖਾ ਸਕਦੀਆਂ ਨੇ, ਇੱਕ ਤੁਹਾਡੇ ਮੋਮ ਡੈਡ, ਦੂਜਾ ਫਿਲਮਾਂ। ਤੇ ਪਝੱਤਰ ਪਰਸੈਂਟ ਮੇਰੇ ਮੋਮ ਡੈਡ ਰਾਹ ਵਿਖਾਉਂਦੇ ਰਹੇ ਨੇ ਜੀ, ਤੇ ਪੱਚੀ ਪਰਸੈਂਟ ਮੈਂ ਫਿਲਮਾਂ ਨੇ ਵਿਖਾਇਆ। ਜਿਹੜਾ ਵੀ ਕਰੈਕਟਰ ਮੈਨੂੰ ਲੱਗਦਾ ਸੀ ਕਿ ਆਹ ਬੰਦਾ ਕੋਈ ਰਿਚ ਬੰਦਾ, ਅਮੀਰ ਬੰਦਾ, ਜਦੋਂ ਮੈਂ ਅਮੀਰ ਨਹੀਂ ਹਾਂ, ਮੈਂ ਕਿੱਦਾਂ ਜੀ ਸਕਦਾ, ਮੈਂ ਫਿਲਮ ਦੇਖ ਕੇ ਜੀ ਸਕਦਾ। ਮੈਂ ਸਪੋਰਟਸਮੈਨ ਨਹੀਂ ਹਾਂ, ਮੈਂ ਸਪੋਰਟਸਮੈਨ ਦੀ ਲਾਈਫ ਦੀ ਜਰਨੀ ਕਿੱਦਾਂ ਜੀ ਸਕਦਾ, ਉਹਦੀ ਫਿਲਮ ਦੇਖ ਕੇ ਜੀ ਸਕਦਾ। ਸੋ ਮੈਂ ਵਰਲਡ ਦੀਆਂ ਸਾਰੀਆਂ ਇੰਸਪਾਇਰਿੰਗ ਫਿਲਮਸ, ਵਰਲਡ ਦੀਆਂ ਸਾਰੀਆਂ ਰੀਅਲ ਇੰਸੀਡੈਂਟ ਨਾਲ ਬੇਸਡ ਫਿਲਮ ਫਿਲਮਾਂ ਦੇਖਦਾ ਰਿਹਾ ਵਾਂ, ਤੇ ਫਿਰ ਮੈਂ ਉੱਦਾਂ ਹੀ ਉੱਠਦਾ ਰਿਹਾ ਉਸੇ ਜੋਸ਼ ਦੇ ਨਾਲ। ਐਂਡ ਮੈਂ ਬੇਸਿਕਲੀ ਟੀਵੀ ਦਾ ਪ੍ਰੋਡਕਟ ਹਾਂ ਜੀ। ਮੈਂ ਟੀਵੀ ਨਾ ਹੁੰਦਾ ਤੇ ਅੱਜ ਮੈਂ ਵੀ ਨਾ ਹੁੰਦਾ।
ਰੰਧਾਵਾ ਸਰ, ਇੱਕ ਸਵਾਲ ਆ, ਇਹ ਜਦੋਂ
ਦਾ ਰਿਹਾ।
ਫਿਲਮ ਤਾਂ ਬਹੁਤ ਵਧੀਆ ਜੀ। ਮੈਂ ਪਹਿਲਾਂ ਸੋਚਿਆ ਨਹੀਂ ਸੀ ਕਦੇ ਮੈਂ ਫਿਲਮ ਕਰਾਂਗਾ, ਕਿਉਂਕਿ ਫਿਲਮ ਇੱਕ ਬਹੁਤ ਜ਼ਿੰਮੇਵਾਰੀ ਵਾਲੀ ਕੰਮ ਹੈ। ਇਹ ਦੋ ਮਿੰਟ ਦਾ ਗਾਣਾ ਨਹੀਂ ਹੈ, ਇਹ ਇਹ ਲੋਕਾਂ ਨੂੰ ਸੇਧ ਦੇਣ ਵਾਲੀ ਗੱਲ ਹੈ ਜੀ। ਇੱਥੇ ਤੁਸੀਂ ਸਿਨੇਮੇ ਦੇ ਨਾਲ ਬਹੁਤ ਸਾਰੇ ਮਾਈਂਡਸ ਚੇਂਜ ਕਰ ਸਕਦੇ ਹੋ। ਸਿਨੇਮੇ ਦੇ ਨਾਲ ਤੁਸੀਂ ਆਪਣਾ ਜਿਹੜੀ ਤੁਹਾਡੀ ਆਉਣ ਵਾਲੀ ਪੀੜ੍ਹੀ ਆ, ਉਹਨੂੰ ਇੱਕ ਡਾਇਰੈਕਸ਼ਨ ਦੇ ਸਕਦੇ ਹੋ। ਤੇ ਮੈਨੂੰ ਸੀ ਕਿ ਜਦੋਂ ਮੈਂ ਉਹਦੇ ਲਈ ਤਿਆਰ ਹੋਵਾਂਗਾ, ਮੈਂ ਉਦੋਂ ਫਿਲਮ ਕਰਾਂਗਾ, ਕਿਉਂਕਿ ਅਕਸਰ ਜਦੋਂ ਵੀ ਕਿਸੇ ਸਿੰਗਰ ਦਾ ਗਾਣਾ ਇੱਕ ਅੱਧਾ ਹਿੱਟ ਹੁੰਦਾ, ਉਹਨੂੰ ਫਿਲਮ ਮਿਲ ਜਾਂਦੀ ਆ, ਉਹ ਫਿਲਮਾਂ ਕਰ ਲੈਂਦਾ, ਫਿਰ ਉਹ ਫਿਲਮਾਂ ਫਲੋਪ ਕਰ ਲੈਂਦਾ, ਫਿਰ ਉਹਦਾ ਗਾਣਾ ਵੀ ਨਹੀਂ ਚੱਲਦਾ ਕੋਈ। ਤੇ ਮੈਨੂੰ ਸੀ ਆਹ ਤੇ ਜਵਾਬ ਦੇ ਲੈਣ ਦਿਓ ਭਾਜੀ, ਓਏ ਆਹ ਤੇ ਜਵਾਬ ਦੇ ਲੈਣ ਦਿਓ।
ਅੱਛਾ ਰੰਧਾਵਾ ਜੀ, ਸ਼ਾਹਕੋਟ ਦਾ ਕੀ ਲਿੰਕ ਕੀ ਹੈ ਫਿਲਮ ਦਾ?
ਹਾਂਜੀ, ਸਮਝੋ ਤੁਹਾਡਾ ਜਨਮ ਦਿਨ ਆਇਆ ਨਹੀਂ, ਮੈਂ ਤੁਹਾਨੂੰ ਹੈਪੀ ਬਰਥਡੇ ਕਰਦਾ।
ਹਾਏ।
ਆਈ
ਤੇ ਮੈਨੂੰ ਲੱਗਾ ਜਦੋਂ ਮੈਂ ਰੈਡੀ ਹੋਵਾਂਗਾ, ਮੈਂ ਉਦੋਂ ਫਿਲਮ ਕਰਾਂਗਾ। ਤੇ ਰਜੀਵ ਭਾਈ ਨੇ ਮੈਨੂੰ ਰੈਡੀ ਕੀਤਾ ਫਿਲਮਾਂ ਕਰਨ ਵਾਸਤੇ ਨਾ ਮੈਨੂੰ, ਕਿਉਂਕਿ ਮੈਂ ਖੁਦ ਸਿਨੇਮਾ ਲਵਰ ਹਾਂ ਜੀ, ਬਹੁਤ ਬਹੁਤ ਤਗੜੇ ਲੈਵਲ ਤੇ। ਮੈਨੂੰ ਲੱਗਦਾ ਜਿੰਨੇ ਵੀ ਇੱਥੇ ਸਾਰਿਆਂ ਨੇ ਖੜੇ ਹੋ, ਮੇਰੇ ਤੋਂ ਤੇਰੀ ਊੜਾ ਆੜਾ ਕੋਈ ਨਹੀਂ ਬੋਲ ਸਕਦਾ ਤੇ ਮੇਰੇ ਤੋਂ ਜ਼ਿਆਦਾ ਕਿਸੇ ਨੇ ਫਿਲਮਾਂ ਨਹੀਂ ਵੇਖੀਆਂ ਹੋਣੀਆਂ। ਤੇ ਮੈਨੂੰ ਸੀ ਕਿ ਮੈਂ ਜਦੋਂ ਸਿਨੇਮੇ 'ਚ ਆਵਾਂ ਜਾਂ ਫਿਲਮਾਂ ਕਰਾਂ ਤਾਂ ਮੈਂ ਸੈਂਸੀਬਲ ਚੀਜ਼ਾਂ ਕਰਾਂ, ਮੈਂ ਡਿਫਰੈਂਟ ਚੀਜ਼ਾਂ ਕਰਾਂ ਜਿਹੜੀਆਂ ਆਪਾਂ ਹੁਣ ਸਿਨੇਮੇ 'ਚ ਲੈ ਕੇ ਆਵਾਂਗੇ। ਨਵੀਆਂ ਨਵੀਆਂ ਜਗ੍ਹਾਵਾਂ 'ਤੇ ਇਨਵਾਈਟ ਕਰਾਂਗੇ ਤਾਂ ਕਿ ਤੁਹਾਨੂੰ ਵੀ ਕੁਛ ਨਵਾਂ ਅੱਖਾਂ ਨੂੰ ਵੀ ਦੇਖਣ ਨੂੰ ਮਿਲੇ ਤੇ ਇੱਕ ਐਕਸਪੀਰੀਅੰਸ ਵੀ ਨਵਾਂ ਮਿਲੇ ਤੇ ਆਪਾਂ ਆਪਣੇ ਰੂਟਸ ਨਾਲ ਹੋਰ ਵਧੀਆ ਤਰੀਕੇ ਨਾਲ ਜੁੜ ਸਕੀਏ। ਆਪਾਂ ਫਾਈਵ ਸਟਾਰ ਦੀਆਂ ਲੌਬੀ 'ਚੋਂ ਬਾਹਰ ਨਿਕਲ ਕੇ ਜਿੱਥੋਂ ਆਪਾਂ ਸ਼ੁਰੂ ਹੋਏ ਹਾਂ ਉੱਥੇ ਵਾਪਸ ਬਹਿ ਸਕੀਏ। ਤੇ ਰਜੀਵ ਭਾਈ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ। ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਨੇ ਮੈਨੂੰ ਸਟੋਰੀ ਸੁਣਾਈ ਸੀ, ਵਨ ਲਾਈਨਰ ਸੁਣਾਇਆ ਸੀ ਸਟੋਰੀ ਦਾ ਕਿ ਜਿਹੜੀ ਮੇਰੇ ਕੋਲ ਇੱਕ ਫਿਲਮ ਆ ਇਹਨਾਂ ਕੋਲ, ਉਹਨਾਂ ਦੱਸਿਆ ਸੀ ਕਿ ਬੰਦੇ ਦੇ ਘਰ ਵਾਪਸ ਆਉਣ ਦੀ, ਮੁੰਡੇ ਦੇ ਘਰ ਵਾਪਸ ਆਉਣ ਦੀ ਕਹਾਣੀ ਆ, ਜੋ ਅਸੀਂ ਸਾਰੇ ਹੀ ਆਪਣੇ ਘਰ ਵਾਪਸ ਹੀ ਜਾ ਰਹੇ ਹਾਂ ਜੀ ਐਵਰੀ ਡੇ। ਜਿਵੇਂ ਜਿਵੇਂ ਅਸੀਂ ਦਿਨ ਕੱਟ ਰਹੇ ਹਾਂ, ਸਾਨੂੰ ਆਪਣੇ ਘਰ ਦਾ ਜ਼ਿਆਦਾ ਮੋਹ ਆਉਂਦਾ। ਜਿੱਥੇ ਆਪਾਂ ਜਿੱਥੇ ਵੀ ਹੋਈਏ ਦੁਨੀਆ 'ਚ ਕਿਸੇ ਵੀ ਕੋਨੇ 'ਤੇ ਬੈਠੇ ਹੋਈਏ, ਆਪਾਂ ਇੱਕ ਦੂਜੇ ਨੂੰ ਆਹੀ ਪੁੱਛਦੇ ਹਾਂ ਕਿ ਤੁਹਾਡਾ ਪਿੰਡ ਕਿਹੜਾ, ਤੁਸੀਂ ਕਿੱਥੋਂ, ਤੁਹਾਡਾ ਬੈਕਗਰਾਊਂਡ ਕੀ ਆ, ਤੇ ਵਾਪਸ ਮੁੜ ਤੁਰ ਕੇ ਆਪਾਂ ਪਿੰਡ ਹੀ ਜਾਣਾ ਜੀ। ਤੇ ਇਹੀ ਸਟੋਰੀ ਆ ਮੁੰਡੇ ਦੇ ਵਾਪਸ ਘਰ ਆਉਣ ਦੀ ਸਟੋਰੀ।
ਅੱਜ ਕੀ ਡਿਫਰੈਂਟ ਲੈ ਕੇ ਆਏ ਪੰਜਾਬੀ ਸਿਨੇਮਾ ਦੇ ਵਿੱਚ?
ਇੱਕ ਤੇ ਇਹ ਫਿਲਮ ਦੇ ਵਿੱਚ ਆਪਾਂ ਪੰਜਾਬੀ ਨੂੰ ਬੜੇ ਡਿਫਰੈਂਟ ਤਰੀਕੇ ਨਾਲ ਪ੍ਰਮੋਟ ਕਰਿਆ। ਅੱਜ ਤੱਕ ਜਿੰਨੀਆਂ ਵੀ ਫਿਲਮਾਂ ਆਈਆਂ ਉਹਦੇ 'ਚ ਆਪਾਂ ਕਦੇ ਵੀ ਆਪਣੇ ਪੈਂਤੀ ਅੱਖਰਾਂ ਦਾ ਜ਼ਿਕਰ ਨਹੀਂ ਕੀਤਾ, ਆਪਾਂ ਦੱਸਿਆ ਨਹੀਂ ਕਿ ਪੰਜਾਬੀ ਸ਼ੁਰੂ ਕਿੱਥੋਂ ਹੋਈ ਹੈ। ਇੱਕ ਤਾਂ ਆਪਾਂ ਉਹਨੂੰ ਬਹੁਤ ਮੇਨ ਰੱਖ ਕੇ ਪ੍ਰਮੋਸ਼ਨ ਕਰ ਰਹੇ ਹਾਂ ਜੀ। ਦੂਸਰਾ ਜਿਹੜੇ ਇਹਦੀ ਜਿਹੜੀ ਸਟੋਰੀ ਆ ਉਹ ਘਰ ਵਾਪਸ ਆਉਣ ਦੀ ਸਟੋਰੀ ਆ, ਜੋ ਕਿ ਆਪਾਂ ਸਾਰਿਆਂ ਨੇ ਆਪਣੇ ਘਰ ਵਾਪਸ ਜਾਣਾ। ਤੀਜਾ ਜਿਹੜਾ ਕੁੜੀ ਦਾ ਕਰੈਕਟਰ ਆ ਉਹ ਥੋੜ੍ਹਾ ਆਟਿਸਟਿਕ ਕਰੈਕਟਰ ਆ, ਤੇ ਅਸੀਂ ਉਹ ਵੀ ਇੱਕ ਮੁੱਦਾ ਛੇੜਿਆ ਕਿ ਆਪਾਂ ਅਕਸਰ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਜਾਂ ਪੰਜਾਬ 'ਚ ਬੇਸਿਕਲੀ ਜਾਂ ਜਿਹੜੇ ਵੀ ਜਿੱਥੇ ਜ਼ਿਆਦਾ ਮਤਲਬ ਆਪਾਂ ਆਪਣੀ ਗੱਲ ਕਰੀਏ ਤਾਂ ਆਪਾਂ ਜਦੋਂ ਕੋਈ ਸਾਨੂੰ ਗੱਲ ਦੱਸਦਾ ਕਿ ਕਿਸੇ ਨੂੰ ਡਿਪਰੈਸ਼ਨ ਆ ਜਾਂ ਕੋਈ ਕਿਸੇ ਚੀਜ਼ 'ਚੋਂ ਨਿਕਲ ਰਿਹਾ, ਤਾਂ ਆਪਾਂ ਕਹਿੰਦੇ ਨਹੀਂ ਨਹੀਂ ਦੋ ਤਿੰਨ ਚਪੇੜਾਂ ਮਾਰੋ, ਉਹਨੇ ਠੀਕ ਹੋ ਜਾਣਾ। ਉਹ ਆਪਾਂ ਨੂੰ ਕਹਿਣਾ ਨਹੀਂ ਚਾਹੀਦਾ, ਕਿਉਂਕਿ ਕਈ ਵਾਰ ਕਿਸੇ ਨੂੰ ਇੱਕ ਬੰਦਾ ਚਾਹੀਦਾ ਹੁੰਦਾ ਜਿਹੜਾ ਉਹਦੀ ਗੱਲ ਸੁਣੇ, ਬੰਦਾ ਚਾਹੀਦਾ ਹੁੰਦਾ ਜਿਹੜਾ ਉਹਦਾ ਸਹਾਰਾ ਬਣੇ। ਅਤੇ ਇੱਕ ਇੱਕ ਲਾਈਫ ਦੇ ਨਾਲ ਬਹੁਤ ਸਾਰੀਆਂ ਲਾਈਫ ਚੇਂਜ ਹੋ ਸਕਦੀਆਂ ਨੇ। ਅਤੇ ਆਪਾਂ ਇੱਥੇ ਦੱਸਿਆ ਕਿ ਜੇ ਇੱਕ ਚੰਗਾ ਬੰਦਾ ਜਿਹੜਾ ਕਿਸੇ ਉਸ ਉੱਦਾਂ ਦੇ ਫੇਸ 'ਚੋਂ ਲੰਘਦੇ ਹੋਏ ਦੂਜੇ ਵਿਅਕਤੀ ਦੀ ਗੱਲ ਚੰਗੀ ਤਰ੍ਹਾਂ ਸੁਣ ਲੇ ਤਾਂ ਉਹ ਹੀਲ ਹੋ ਸਕਦਾ ਵਾ। ਤੀਸਰੀ ਗੱਲ, ਇਹ ਜਿਹੜੇ ਇੰਸੀਡੈਂਟ ਨੇ ਦੋ ਹਜ਼ਾਰ ਇੱਕ ਦੋ ਦੇ ਰੀਅਲ ਲਾਈਫ ਇੰਸੀਡੈਂਟ ਤੋਂ ਇੰਸਪਾਇਰ ਨੇ, ਜਦੋਂ ਮੁੰਡੇ ਡੰਕੀ ਲਾ ਕੇ ਬਾਹਰ ਜਾਂਦੇ ਸੀ ਤੇ ਗ੍ਰੀਸ ਵਾਲੇ ਰੂਟ ਥਾਣੀ ਟਰਕੀ 'ਚ ਫੜੇ ਜਾਂਦੇ ਸੀ, ਉਹਨਾਂ ਨੂੰ ਪ੍ਰਿਜ਼ਨਰ ਐਕਸਚੇਂਜ ਪ੍ਰੋਗਰਾਮ ਦੇ ਰਾਹੀਂ ਪਾਕਿਸਤਾਨ ਭੇਜ ਦਿੱਤਾ ਜਾਂਦਾ ਸੀ। ਤੇ ਇਹ ਉਹ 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 ਉਹ
ਕੁਝ ਲੋਕਾਂ ਵੱਲੋਂ ਵਿਰੋਧ ਵੀ ਹੋ ਰਿਹਾ ਫਿਲਮ ਦਾ, ਕਿਉਂ ਹੋ ਰਿਹਾ, ਥੋੜਾ ਜਿਹਾ ਉਹ ਦੱਸੋ।
ਉਹ ਮੈਨੂੰ ਲੱਗਦਾ ਅ, ਮੇਰੇ ਤੱਕ ਮੈਨੂੰ ਵੀਡੀਓ ਭੇਜੀ ਸੀ ਪਰ ਨਹੀਂ, ਉਹ ਵੀ ਕੋਈ ਗੱਲ ਨਹੀਂ।
कुछ तो लोग कहेंगे, लोगों का काम है कहना।
ਮੈਨੂੰ ਲੱਗਦਾ ਅ, ਜਦੋਂ ਤੁਸੀਂ ਪਬਲਿਕ ਫਿਗਰ ਹੁੰਦੇ ਹੋ ਤਾਂ ਅ, ਜਿੱਦਾਂ ਹੁਣ ਤੁਸੀਂ ਅੱਜ ਮੈਨੂੰ ਮਿਲੇ ਹੋ ਪਹਿਲੀ ਵਾਰ, ਮੈਂ ਤੁਹਾਨੂੰ ਮਿਲਿਆ ਵਾਂ, ਤੁਸੀਂ ਮੇਰੇ ਵਾਸਤੇ ਮੇਰੇ ਮੇਰੇ ਲਈ ਕੋਈ ਪਰਸੈਪਸ਼ਨ ਬਣਾ ਕੇ ਬੈਠੇ ਹੋਗੇ ਮਨ ਦੇ ਵਿੱਚ, ਮੈਂ ਤੁਹਾਡੇ ਸਾਰਿਆਂ ਲਈ ਬਣਾ ਕੇ ਬੈਠਾ ਹੋਵਾਂਗਾ, ਤੇ ਤੁਹਾਡੀ ਜਾਇਜ਼ ਆ ਪਰਸੈਪਸ਼ਨ ਬਣਾਉਣਾ, ਕਿਉਂਕਿ ਤੁਹਾਨੂੰ ਖੁੱਲ੍ਹਾ ਸੋਚਣ ਦਾ ਹੱਕ ਆ। ਪਬਲਿਕ ਫਿਗਰ ਜਦੋਂ ਤੁਸੀਂ ਸਮਰਪਿਤ ਕਰਤਾ ਲੋਕਾਂ ਨੂੰ ਆਪਣੇ ਆਪ ਨੂੰ, ਕੋਈ ਕੁਛ ਵੀ ਕਹਿ ਸਕਦਾ। ਉਹਨਾਂ ਦਾ ਜਿਹੜਾ ਵਿਰੋਧ ਆ ਉਹ ਇਹ ਹੈ ਜੀ ਮੈਂ ਕਿ ਅਸੀਂ ਉਹਦੇ 'ਚ ਅ, ਪਿਆਰ ਪ੍ਰਮੋਟ ਕਰ ਰਹੇ ਹਾਂ, ਸ਼ਾਇਦ ਮੈਂ ਜਿੱਥੋਂ ਤੱਕ ਮੈਂ ਵੇਖਿਆ, ਜਾਂ ਉਹ ਕਹਿ ਰਹੇ ਨੇ ਕਿ ਪਾਕਿਸਤਾਨ ਦੀ ਗੱਲ ਹੋ ਰਹੀ ਆ। I think ਬਹੁਤ ਸਾਰੇ ਫਿਲਮਾਂ 'ਚ ਪਹਿਲਾਂ ਵੀ ਹੁੰਦੀ ਰਹੀ ਹੈ ਜੀ ਗੱਲ, ਤੇ ਇਹ ਅ, ਜਿਹੜੀ ਆ ਇੱਧਰਲੇ ਤੋਂ ਉੱਧਰਲੇ ਪੰਜਾਬ ਦੀ ਸਟੋਰੀ ਸਟੋਰੀ ਆ ਜੀ, ਤੇ ਇਹਦੇ 'ਚ ਆਪਾਂ ਤੇ ਪਿਆਰ ਦੀ ਗੱਲ ਕਰ ਰਹੇ ਹਾਂ, ਅ, ਬਾਕੀ ਫਿਲਮ ਵੇਖ ਕੇ ਪਤਾ ਲੱਗੇਗਾ।
ਰੰਧਾਵਾ ਜੀ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਕਿਸ?
ਲਹਿੰਦੇ ਲਹਿੰਦੇ ਪੰਜਾਬ ਦੇ ਆਪਣੇ ਮੇਨ ਲੀਡ ਤੇ ਦੇਖ ਰਹੇ ਹਾਂ, ਬਹੁਤ ਵੱਡੀ ਗੱਲ ਹੈ। ਗੁਰਸ਼ਬਦ ਜੀ ਨੂੰ ਆਪਾਂ ਆਲਰੇਡੀ ਦੇਖ ਚੁੱਕੇ ਹਾਂ, ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਤੁਹਾਡੀ ਤੇ ਮੈਂ ਕਹਿੰਦਾ ਤਾਰੀਫ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਸਾਰੀ ਦੁਨੀਆ ਕਰਦੀ ਹੈ।
ਅੱਛਾ, ਇੱਕ ਨਾ ਬੜੀ ਚੰਗੀ ਗੱਲ ਹੈ ਕਿ ਉਹ ਕਹਿੰਦੇ ਵੀ ਨਿੱਘੀਆਂ ਗਲਵੱਕੜੀ ਪਾਈਆਂ ਨੂੰ ਤੇ ਅਹ, ਸਭ ਹਿੰਦੂ ਸਕਿਆਂ ਭਾਈਆਂ ਨੂੰ ਤੇ ਸੱਚ ਬੋਲਦੀਆਂ ਅਖਬਾਰਾਂ ਨੂੰ, ਸਰਹੱਦ ਦੇ ਪਹਿਰੇਦਾਰਾਂ ਨੂੰ। ਦੋਵੇਂ ਚੀਜ਼ਾਂ ਅੱਜ ਅਸੀਂ ਕਵਰ ਕਰ ਰਹੇ ਹਾਂ, ਸਰਹੱਦ ਦੇ ਪਹਿਰੇਦਾਰ ਵੀ ਤੇ ਸੱਚ ਬੋਲਦੀਆਂ ਅਖਬਾਰਾਂ। ਸੋ ਸ਼ਾਹਕੋਟ ਫਿਲਮ ਜਿਹੜੀ ਹੈ, ਉਹ ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬੀ ਸਿਨੇਮੇ ਦੀ ਬੜੀ ਵੱਖਰੀ ਫਿਲਮ ਹੈ ਕਿ ਗੁਰੂ ਉਹਨਾਂ ਦੀ ਪਹਿਲੀ ਫਿਲਮ ਹੈ। ਇਸ ਇਲਾਕੇ ਚੋਂ, ਛੋਟੇ ਜਿਹੇ ਪਿੰਡ ਚੋਂ ਆਪਣੇ ਸੁਪਨਿਆਂ ਨਾਲ ਉੱਡਦਾ ਹੋਇਆ ਮੁੰਡਾ, ਜਿਹਨੂੰ ਬਾਲੀਵੁੱਡ ਨੇ ਸਿਰ ਤੇ, ਤੁਹਾਨੂੰ ਪਤਾ ਹੀ ਹੈ, ਮਤਲਬ ਨਾਟ ਰੀਚੇਬਲ ਪੰਜਾਬ ਲਈ ਜਿਹੜਾ ਹੋਇਆ, ਪਰ ਜਦੋਂ ਬੰਦਾ ਇੰਨੀ ਬੁਲੰਦੀ ਤੇ ਪਹੁੰਚ ਕੇ ਵਾਪਸ ਆਪਣੇ ਘਰ 'ਚ ਇਹ ਆਮਦ ਕਰਦਾ ਵੀ ਆਪਣੀ ਮੈਂ ਜ਼ੁਬਾਨ ਨੂੰ ਪ੍ਰਮੋਟ ਕਰਨਾ, ਸਿਨੇਮੇ ਨੂੰ ਪ੍ਰਮੋਟ ਕਰਨਾ, ਮਿਊਜ਼ਿਕ ਕਿੱਡਾ ਵੱਡਾ ਹੈ, ਪਰ ਇਹਨੇ ਇਹ ਜ਼ਿੰਮੇਵਾਰੀ ਚੁੱਕੀ ਕਿ ਪੰਜਾਬੀ ਸਿਨੇਮਾ ਵੱਡਾ ਹੋਣਾ ਚਾਹੀਦਾ ਹੈ। ਔਰ ਸ਼ਾਹਕੋਟ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਨੋਟਿਸ ਕਰਨ ਵਾਲੀ ਗੱਲ ਸੀਗੀ ਕਿ ਉਹਦੇ ਵਿੱਚ ਊੜਾ ਐੜਾ ਦੇ ਪ੍ਰੋਮੋ ਨਾਲ ਉਹ ਪ੍ਰਮੋਟ ਹੋਈ। ਪੰਜਾਬੀ ਜ਼ੁਬਾਨ ਦੇ ਲਈ ਉਹ ਕਿੱਡੀ ਵੱਡੀ ਗੱਲ ਏ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿੱਥੇ ਅਸੀਂ ਮਿਊਜ਼ਿਕ ਦੇ ਨਾਲ ਦੱਸ ਰਹੇ ਹਾਂ, ਉੱਥੇ ਅਸੀਂ ਇਹ ਦੱਸ ਰਹੇ ਹਾਂ ਕਿ ਪੰਜਾਬੀ ਜ਼ੁਬਾਨ ਕਿੰਨੀ ਅਮੀਰ ਹੈ। ਜਿਹੜੇ ਬੱਚੇ ਇਹਨਾਂ ਨੂੰ ਫੋਲੋ ਕਰਦੇ ਨੇ ਗਾਣੇ, ਉਹ ਇਹਨਾਂ ਕੋਲੋਂ ਜਦੋਂ ਊੜਾ ਐੜਾ ਸਿੱਖਣਗੇ, ਉਹ ਤੁਹਾਨੂੰ ਪੁੱਛਣਗੇ ਵੀ ਊੜਾ ਐੜਾ ਸਾਨੂੰ ਸਿਖਾਓ, ਤੁਹਾਨੂੰ ਆਉਂਦਾ ਕਿ ਨਹੀਂ, ਤੁਸੀਂ ਦੁਬਾਰਾ ਤੋਂ ਸਿੱਖੋਗੇ ਜਿਹੜੇ ਭੁੱਲੇ ਹੋਏ। ਸੋ ਗੁਰੂ ਦੀ ਇਹ ਪਹਿਲੀ ਫਿਲਮ ਹੈ, ਗੁਰਸ਼ਬਦ ਦੇ ਨਾਲ ਰਾਜੀਵ ਢੀਂਗਰਾ ਜੀ, ਇਹਨਾਂ ਨੇ ਡਾਇਰੈਕਟ ਕੀਤੀ ਹੈ। ਮੈਨੂੰ ਲੱਗਦਾ ਕਿ ਆਪਾਂ ਜਿਹੜੇ ਵੀ ਸਵਾਲ ਕਰਨੇ ਬਿਲਕੁਲ।
ਹਾਂਜੀ ਗੁਰੂ ਜੀ, ਪਹਿਲੀ ਮੂਵੀ ਹੈ ਤੁਹਾਡੀ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਢੀਂਗਰਾ ਸਾਹਿਬ ਨਾਲ ਕੰਮ ਕਰਕੇ?
ਅ, ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ।